ਦੇਖੋ, ਜਦੋਂ karan aujla ਨੇ sahil cheema ਨੂੰ follow ਕਰਿਆ ਸੀ ਇੰਸਟਾਗ੍ਰਾਮ ਤੇ, ਉਦੋਂ ਜਿਹੜੇ ਲੋਕ ਤਾਂ sahil cheema ਨੂੰ ਸੁਣ ਰਹੇ ਸੀ ਪਹਿਲਾਂ ਤੋਂ, ਉਹਨਾਂ ਨੂੰ ਤਾਂ ਆਈਡੀਆ ਹੋ ਗਿਆ ਸੀ ਕਿ ਕਿਉਂ karan aujla ਬਾਈ ਨੇ sahil cheema ਨੂੰ follow ਕੀਤਾ। ਜਿਨ੍ਹਾਂ ਨੇ sahil cheema ਦੇ ਬਾਰੇ ਪਹਿਲੀ ਵਾਰ ਸੁਣਿਆ ਸੀ ਕਿ karan aujla ਬਾਈ ਨੇ ਇਸ ਨੂੰ follow ਕੀਤਾ, ਤਾਂ ਉਹ ਥੋੜੇ ਜਿਹੇ ਕਨਫਿਊਜ਼ ਜ਼ਰੂਰ ਹੋਣਗੇ ਕਿ karan aujla ਨੇ ਕਿਉਂ follow ਕੀਤਾ sahil cheema ਨੂੰ।
sahil cheema, ਕੀ ਹਾਲ ਚਾਲ ਹੈ? ਲਓ ਵੀ ਚੈੱਕ ਕਰੋ sahil cheema. ਮੇਰਾ ਫੇਵਰਟ ਗਾਣਾ ਉਹੀ ਹੈ ਜਿਹੜਾ ਹੁਣੀ ਆਇਆ ਬਾਈ, ਮਿੱਤਰਾਂ ਦੇ ਦਿਲ ਵਿੱਚ ਤੂੰ ਬਸੇ ਨੀ।
ਪਰ sahil cheema ਦਾ bankroll ਨਾਮ ਤੋਂ ਇੱਕ ਨਵਾਂ ਗਾਣਾ ਆਇਆ ਹੈ। ਜੇਕਰ ਤੁਸੀਂ ਇਸ ਗਾਣੇ ਨੂੰ ਧਿਆਨ ਨਾਲ ਸੁਣੋਗੇ ਤਾਂ ਤੁਹਾਨੂੰ ਆਈਡੀਆ ਹੋ ਜਾਊਗਾ ਕਿ karan aujla ਬਾਈ ਕਿਉਂ ਸਪੋਰਟ ਕਰ ਰਿਹਾ sahil cheema। ਹੁਣ ਆਓ ਇਸ ਵੀਡੀਓ ਦੇ ਵਿੱਚ ਆਪਾਂ sahil ਬਾਈ ਦੇ ਇਸ ਗਾਣੇ ਨੂੰ explain ਕਰਦੇ ਹਾਂ, ਦੇਖਦੇ ਹਾਂ ਕਿ sahil cheema ਬਾਕੀ ਸਿੰਗਰਾਂ ਤੋਂ ਕਿਉਂ ਵੱਖ ਚੱਲ ਰਿਹਾ।
Sahil Cheema is back.
Bankroll song by Sahil Cheema by.
Sahil Cheema.
Sahil Cheema is back with another track.
Sahil Cheema.
Sahil Cheema.
Sahil Cheema.
Sahil Cheema.
ਜੇਕਰ ਆਪਾਂ ਗਾਣੇ ਦੇ ਮਿਊਜ਼ਿਕ ਦੀ ਗੱਲ ਕਰੀਏ ਤਾਂ ਜਦੋਂ ਇਹ ਗਾਣਾ ਸ਼ੁਰੂ ਹੁੰਦਾ ਹੈ, ਉਦੋਂ ਤੁਸੀਂ ਨੋਟਿਸ ਕਰੋਗੇ ਕਿ ਇਸ ਦਾ ਜਿਹੜਾ ਮਿਊਜ਼ਿਕ ਹੈ ਉਹ ਪੂਰਾ ਭਰਿਆ ਹੋਇਆ ਹੈ। ਇਹ ਸੇਮ ਫੀਲ ਵਾਲਾ ਮਿਊਜ਼ਿਕ ਤੁਹਾਨੂੰ ਵਿਨਿੰਗ ਸਪੀਚ ਗਾਣੇ ਦੇ ਵਿੱਚ ਵੀ ਸੁਣਨ ਨੂੰ ਮਿਲ ਜੂਗਾ। ਹੁਣ ਨਵੇਂ ਮੁੰਡੇ ਜਿਹੜੇ ਲਿਰਿਕਸ ਵੀ ਬਹੁਤ ਘੈਂਟ ਲੈ ਕੇ ਆ ਰਹੇ ਨੇ, ਜਿਵੇਂ ਕਿ sahil cheema ਬਾਈ ਨੇ ਲਿਖਿਆ ਕਿ ਤੈਨੂੰ ਦੇਖ ਕੇ ਨਸ਼ਾ ਇਦਾਂ ਚੜਦਾ
ਤੈਨੂੰ ਦੇਖ ਕੇ ਰਕਾਨੇ ਸਾਲਾ ਨਸ਼ਾ ਚੜ ਜਾਂਦਾ,
ਜਿਵੇਂ ਸੱਪ ਨੂੰ ਬੀਨ ਸੁਣ ਕੇ ਨਸ਼ਾ ਚੜਦਾ ਹੈ।
ਆਪਾਂ ਨੂੰ ਚੜਾਵੇ ਨਸ਼ਾ ਵੀਨ ਬੱਲੀਏ,
ਫਿਰ ਬਾਈ ਨੇ ਲਿਖਿਆ ਕਿ ਨੇਫੇ ਦੇ ਨਾਲ 25 ਸਾਲ ਪੁਰਾਣਾ ਪਿਸਟਲ ਰੱਖਿਆ ਹੋਇਆ ਹੈ।
ਨੇਫੇ ਨਾਲ ਬੱਲੀਏ ਪੁਰਾਣਾ 25 ਸਾਲ।
ਇੱਕ ਲਾਈਨ ਦੇ ਵਿੱਚ ਬਾਈ ਨੇ ਲਿਖਿਆ ਕਿ ਮਿੱਤਰਾਂ ਦੀ ਰੂਹ ਪਹਿਲੇ ਦਿਨੋਂ ਰੱਬੀ ਹੈ
ਮਿੱਤਰਾਂ ਦੀ ਰੂਹ ਰਹੀ ਪਹਿਲੇ ਦਿਨੋਂ ਰੱਬੀ ਆ,
ਤੇ ਮਾੜਿਆਂ ਦੇ ਵਿੱਚੋਂ ਚੰਗੀ ਚੀਜ਼ ਵੀ ਲੱਭੀ ਹੈ।
ਮਾੜਿਆਂ ਚੋਂ ਚੰਗੀ ਚੀਜ਼ ਬੜੀ ਵਾਰੀ ਲੱਭੀ ਆ।
ਹੁਣ ਮੇਰੇ ਹਿਸਾਬ ਨਾਲ ਤਾਂ ਇਹ ਲਿਰਿਕਸ ਬਹੁਤ ਨਵੇਂ ਨੇ,
ਰਹਿੰਦੇ ਆ ਰਕਾਨੇ ਸਦਾ ਚਿੱਟੇ ਬੂਟਾਂ ਵਿੱਚ,
ਕਿਉਂਕਿ ਨਵੇਂ ਮੁੰਡੇ ਜਿਹੜੇ ਹਿਸਾਬ ਨਾਲ ਰਾਈਮਿੰਗ ਬਣਾਉਂਦੇ ਨੇ ਨਵੀਆਂ ਚੀਜ਼ਾਂ ਨੂੰ ਚੱਕ ਕੇ, ਉਹ ਚੀਜ਼ ਨਵਿਆਂ ਆਰਟਿਸਟ ਨੂੰ ਵੱਖ ਬਣਾਉਂਦੀ ਹੈ। ਫਿਰ ਬਾਈ ਨੇ ਲਿਖਿਆ ਕਿ ਹੁਣ ਤੱਕ ਮੈਚ ਵਿੱਚੋਂ ਹੱਥ ਰਿਹਾ ਤੰਗ ਨਹੀਂ।
ਹੱਥ ਰਿਹਾ ਤੰਗ ਨੀ,
ਤੇ ਜੱਗੇ ਡਾਕੂ ਦੀ ਗੱਲ ਕਰਦੇ ਹੋਏ ਬਾਈ ਨੇ ਇਹ ਲਿਖਿਆ ਕਿ ਜੱਗੇ ਡਾਕੂ ਵਰਗਿਆਂ ਨੂੰ ਮੈਂ follow ਕੀਤਾ ਹੋਇਆ, ਸਟੱਡੀ ਕੀਤਾ ਹੋਇਆ।
ਜੱਗੇ ਡਾਕੂ ਜਹਿਆਂ ਨੂੰ ਕੀਤਾ ਮੈਂ ਸਟੱਡੀਆਂ ਨੀ।
ਜੇ ਵੀਡੀਓ ਨੂੰ ਧਿਆਨ ਨਾਲ ਦੇਖੋਗੇ ਤਾਂ ਬਿਲਕੁਲ ਡਿਫਰੈਂਟ ਵੀਡੀਓ ਹੈ। ਜਿਹੜੀ ਲੋਕੇਸ਼ਨਸ ਤੁਸੀਂ ਦੇਖ ਰਹੇ ਹੋ, ਇਹ ਗਾਣਾ ਸੁਣ ਕੇ ਤਾਂ ਤੁਹਾਨੂੰ ਵਾਈਬ ਆਉਂਦੀ ਹੈ, ਪਰ ਨਾਲ ਨਾਲ ਵੀਡੀਓ ਵੀ ਦੇਖੋਗੇ ਤਾਂ ਤੁਹਾਨੂੰ ਡਬਲ ਵਾਈਬ ਆਊਗੀ। ਇਹ ਲੋਕੇਸ਼ਨ ਇਦਾਂ ਦੀ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਕੋਈ ਕੈਂਪਿੰਗ ਵਗੈਰਾ ਕਰਨ ਗਿਆ ਹੋਵੇ ਤੇ ਉੱਥੇ ਜਾ ਕੇ ਸ਼ੂਟ ਕਰ ਲਿਆ ਹੋਵੇ ਗਾਣਾ। ਜੇਕਰ ਤੁਹਾਨੂੰ ਕੋਈ ਆਈਡੀਆ ਹੈ ਕਿ ਇਹ ਲੋਕੇਸ਼ਨ ਕਿੱਥੋਂ ਦੀ ਹੈ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਨਵੇਂ ਮੁੰਡੇ ਕਾਫੀ ਸਾਰੇ ਗਾਣੇ ਕਰ ਰਹੇ ਨੇ, ਪਰ ਇੱਕ ਪਰਫੈਕਸ਼ਨ ਹੁੰਦੀ ਹੈ ਜਿਹੜੀ ਗਾਣੇ ਦੇ ਵਿੱਚ, ਉਹ ਬਹੁਤ ਘੱਟ ਮੁੰਡਿਆਂ ਦੇ ਗਾਣਿਆਂ ਦੇ ਵਿੱਚ ਪਰਫੈਕਸ਼ਨ ਦੇਖਣ ਨੂੰ ਮਿਲਦੀ ਹੈ। ਜੇਕਰ sahil cheema ਬਾਈ ਦੇ ਗਾਣਿਆਂ ਨੂੰ ਦੇਖੀਏ ਤਾਂ ਵੀਡੀਓ ਦੇ ਵਿੱਚ, ਵੋਕਲ ਦੇ ਵਿੱਚ, ਤੇ ਮਿਊਜ਼ਿਕ ਦੇ ਵਿੱਚ ਤੇ ਉਹਨਾਂ ਦੇ ਲਿਰਿਕਸ ਦੇ ਵਿੱਚ ਹਰ ਤਰ੍ਹਾਂ ਦੀ ਪਰਫੈਕਸ਼ਨ ਦੇਖਣ ਨੂੰ ਮਿਲੂਗੀ।
ਕੁੜਤੇ ਪਜਾਮੇ ਵੀ ਸਵਾ ਕੇ ਰੱਖਿਆ।
sahil ਬਾਈ ਦੇ ਇਸ ਗਾਣੇ ਨੂੰ ਸੁਣ ਲਿਆ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਦਾਂ ਦਾ ਲੱਗਿਆ ਤੁਹਾਨੂੰ ਗਾਣਾ। ਤੇ ਜੇਕਰ ਤੁਸੀਂ ਹੁਣ ਤੱਕ ਵੀ ਇਸ ਗਾਣੇ ਨੂੰ ਮਿਸ ਕਰਤਾ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਮਿਲ ਜੂਗਾ, ਤੁਸੀਂ ਜਾ ਕੇ ਇਸ ਗਾਣੇ ਨੂੰ ਸੁਣ ਸਕਦੇ ਹੋ। ਜੇਕਰ ਤੁਸੀਂ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਮਿਲਦੇ ਹਾਂ ਅਗਲੇ ਵੀਡੀਓ 'ਚ।